ਮੈਂ ਕਿਹਾ ਜੂਨ ਦਾ ਮਹੀਨਾ ਗਾ, ਪਾਣੀ ਪੂਣੀ ਤਾਂ ਵੱਟਾਂ ਬੁੱਟਾਂ ਜਮਾਂ ਸੁੱਕੀਆਂ ਨੇ ਪੂਰੀਆਂ।
ਵੱਟਾਂ ਸੁੱਕ ਗਈਆਂ।
ਹੈਂ?
ਵੱਟਾਂ ਸੁੱਕ ਗਈਆਂ।
ਊਂ ਤਾਂ ਗਿੱਲੀ ਪਈ ਹੈ ਵੱਟ ਤਾਂ, ਵਿੱਚੋਂ ਕਹੀ ਨਾ ਪੱਟ ਕੇ ਨਿਕਲਦੀ ਹੈ ਨਾ।
ਹਾਂ।
ਗਰਮੀ ਗੁਰਮੀ ਵਾਲਾ ਤਾਂ ਕੋਈ ਚੱਕਰ ਨਹੀਂ ਆ।
ਗਰਮਾ ਕਿਹੜਾ ਹੈਗਾ?
ਹਾਂ।
ਕਿਹੜੀਆਂ ਗਰਮੀਆਂ ਨੂੰ ਰੋਣਾ ਤੁਸੀਂ?
ਕਿਹੜੀਆਂ ਗਰਮੀਆਂ ਪਹਿਲਾਂ ਹੁੰਦੀਆਂ ਸੀ।
ਆਂਡਾ ਆਂਡਾ ਡਿਗਾ ਦਈਏ ਗਰਮੀ ਦਾ। ਆਂਡਾ।
ਹਾਂ, ਪਹਿਲਾਂ ਹੁੰਦੀ ਸੀ ਗਰਮੀ, ਆਂਡਾ ਡਿਗਾ। ਹੁਣ ਤਾਂ ਖੈਰ ਕੋਈ ਖਾਸ ਗਰਮੀ ਹੈ ਨਹੀਂ। ਜਿਵੇਂ ਗੂਣ ਜੂਨ ਦਾ ਮਹੀਨਾ ਚੱਲੀ ਜਾਂਦਾ ਹੈਗਾ, ਕੋਈ ਗਰਮੀ ਵਾਲਾ ਚੱਕਰ ਨਹੀਂ ਕਹਿ ਸਕਦੇ ਆਪਾਂ ਇਹਨੂੰ। ਗਰਮੀਆਂ ਕਿਹੜੀਆਂ ਨੇ ਹੁਣ? ਆਹ ਸਿੱਟੇ ਪਏ ਕਹਿੰਦੇ ਹਥਿਆਰ।
ਹਥਿਆਰ ਜਿੰਦਰ ਆ ਤਾਂ।
ਅੱਛਾ।
ਵੱਟਾਂ ਮੁੱਟਾਂ ਪੱਧਰ ਕਰਦੇ ਨੇ।
ਵੱਟਾਂ ਵੁੱਟਾਂ ਪੱਧਰ ਕਰਨ ਵਾਸਤੇ ਬਾਈ ਕਹਿੰਦਾ ਜਿੰਦਰਾ ਹੈਗਾ। ਤੇ ਇੱਧਰ ਦੋ ਕਿਆਰੇ ਕੱਦੂ ਕੀਤੇ ਪਏ ਤੇ ਉਹ ਸਾਹਮਣੇ ਨੌਜਵਾਨ ਹਜੇ ਕੱਦੂ ਕਰੀ ਜਾਂਦਾ ਹੈਗਾ।
ਇੱਕ ਇੱਧਰ ਕਰੀ ਜਾਂਦਾ ਨੌਜਵਾਨ।
ਇੱਕ ਇੱਧਰ ਨੌਜਵਾਨ ਆਹ ਕੱਦੂ ਕਰੀ ਜਾਂਦਾ ਹੈਗਾ। ਉਹ ਕੋਈ ਬਗਲਾ ਨਾ ਵੱਢ ਦੇ, ਮੈਨੂੰ ਐਂ ਡਰ ਹੈ।
ਡਰ ਤਾਂ ਜਾਹੀ।
ਹਾਂ ਵੀ ਤੂੰ ਮਾੜਾ ਜਿਹਾ ਕਲੱਚ ਦੇ ਲਿਆ ਕਰ ਜਦੋਂ ਮੂਹਰੇ ਬਗਲਾ ਆਉਂਦਾ ਹੈਗਾ। ਜਾਨਵਰ ਤਾਂ ਨਹੀਂ ਮਾਰਨਾ।
ਆ ਦੋਨੇ ਡਲੇ ਚੱਕ ਕੇ ਇੱਧਰ ਕਰਿਆ ਹੌਲੀ ਹੌਲੀ।
ਹੂੰ। ਇੱਧਰ ਪਲਾਟੀ 'ਚ ਪਾਣੀ ਛੱਡਤਾ ਤੇ ਝੋਨਾ ਲਾਉਣ ਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ।
ਪਾਣੀ ਦਾ।